ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਤੇ ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਨਿਊ ਇਅਰ ਜੀ। ਸਾਨੂੰ ਸਾਰਿਆਂ ਨੂੰ ਐਡਵਾਂਸ ਦੇ ਵਿੱਚ happy new year 2024। ਤੇ ਆਪਾਂ ਬਣਾਉਣ ਲੱਗੇ ਅੱਜ ਸਾਗ, ਤੇ ਤੁਹਾਨੂੰ ਦਿਖਾਉਣੇ ਆ ਪੰਜਾਬ ਦੀ ਖੁਰਾਕ ਸਰ੍ਹੋਂ ਦਾ ਸਾਗ। ਤੇ ਆਪਾਂ ਤੁਹਾਨੂੰ ਅੱਜ ਸਾਗ ਦਿਖਾਵਾਂਗੇ। ਆ ਥੋੜਾ ਫ੍ਰੀ ਤੀ ਮੈਂ ਵੀ ਤੁਹਾਡੇ ਨਾਲ ਇੱਕ ਵੀਡੀਓ ਕਿਉਂ ਨਾ ਸਾਂਝੀ ਕੀਤੀ ਜਾਵੇ। ਤੇ ਆਪਾਂ ਅੱਜ ਫਿਰ ਸਾਗ ਬਣਾਉਣ ਲੱਗੇ ਹੋਏ ਆ। ਤੇ ਚੱਕੋ ਬਈ, ਚੱਲ ਚੱਲ। ਪਹਿਲਾਂ ਇਹਨੂੰ ਐ ਚੀਰ ਲਓ। ਹਾਂਜੀ, ਸਾਗ ਆਪਾਂ ਚੀਰ ਲਿਆ। ਸਾਗ ਥੋੜਾ ਜਿਹਾ ਜਿਹੜਾ ਤੀ ਨਾ, ਉਹ ਮੋਟਾ ਚੀਰਿਆ ਗਿਆ। ਤੇ ਹੁਣ ਆਪਾਂ ਪਾਈਏ ਸਾਗ ਇੱਧਰ। ਚੱਲ ਭਾਈ, ਇਹ ਚੱਲ ਬਾਈ, ਤੁਹਾਨੂੰ ਟੇਸਟ ਵੀ ਦਿਖਾਵਾਂਗੇ ਆਪਾਂ ਇਹਦਾ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੱਲ ਵੀ ਚੱਲ। ਲਓ ਵੀ, ਸਾਗ ਆਪਣਾ ਰਿੱਝਣ ਲੱਗ ਗਿਆ। ਲਓ ਵੀ ਲਓ, ਚੱਲ ਚੱਲ। ਸਾਗ ਭਾਈ ਰਿੱਝਣ ਲੱਗ ਗਿਆ ਤੇ ਥੋੜੇ ਟਾਈਮ ਤੱਕ ਇਹਨੇ ਬਣ ਕੇ ਤਿਆਰ ਹੋ ਜਾਣਾ ਤੇ ਫਿਰ ਆਪਾਂ ਤੁਹਾਨੂੰ ਇਹਦਾ ਟੇਸਟ ਦਿਖਾਵਾਂਗੇ। ਤੇ ਹੁਣ ਆਪਾਂ ਪਾਉਣੇ ਵਿੱਚ ਮਿਰਚਾਂ, ਤੇ ਮਿਰਚ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਆਪਾਂ ਤਾਂ ਇੰਨੀ ਕੁ ਪਾਉਣੇ ਆ। ਤੇ ਲਓ ਬਈ, ਪਾਤੀ ਮਿਰਚ। ਤੇ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਬਾਈ ਸਾਰਿਆਂ ਨੂੰ ਹੈਪੀ ਨਿਊ ਇਅਰ, ਲੱਖ ਲੱਖ ਮੁਬਾਰਕਾਂ ਤੁਹਾਨੂੰ ਨਵੇਂ ਸਾਲ ਦੀਆਂ। ਤੇ ਸਾਗ ਆਪਣਾ ਹੁਣ ਰਿੱਝ ਰਿਹਾ, ਤੁਹਾਨੂੰ ਦਿਖਾਉਂਦੇ ਆ ਫਿਰ ਬਣੇ ਤੇ। ਸਾਗ ਆਪਣਾ ਹੋ ਗਿਆ ਬਣ ਕੇ ਰੈਡੀ। ਚੱਕੋ ਵੀ, ਤੇ ਥੋੜੇ ਟੇਸਟ ਵਾਸਤੇ ਆਪਾਂ ਪਾ ਦਈਏ ਧਨੀਆ। ਤੇ ਬਣ ਗਿਆ ਸਾਗ ਆਪਣਾ। ਲਓ ਵੀ ਦੋਸਤੋ, ਆਪਣਾ ਜਿਹੜਾ ਸਾਗ ਤੇ ਉਹ ਬਣ ਕੇ ਤਿਆਰ ਹੋ ਗਿਆ। ਤੇ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਵਿੱਚ ਮੱਖਣੀ ਤੇ ਇੱਧਰ ਲੱਸੀ ਦਾ ਗਲਾਸ। ਤੇ ਹੁਣ ਆਪਾਂ ਇਹਦਾ ਟੇਸਟ ਦੇਖਦੇ ਹਾਂ ਕਿਵੇਂ ਆ। ਲਓ ਵੀ, ਸਾਗ ਆਪਣਾ ਬਣ ਕੇ ਰੈਡੀ ਆ। ਤੇ ਮੈਨੂੰ ਥੋੜੀ ਦਿੱਕਤ ਆ ਰਹੀ ਹੈ ਕਿਉਂਕਿ ਇੱਕ ਹੱਥ ਨਾਲ ਮੈਂ ਵੀਡੀਓ ਬਣਾ ਰਿਹਾ ਤੇ ਇੱਕ ਹੱਥ ਨਾਲ ਫਿਰ ਰੋਟੀ ਤੋੜ ਰਿਹਾ। ਪਰ ਮੈਂ ਤੁਹਾਨੂੰ ਟੇਸਟ ਦਿਖਾਉਣਾ ਇਹਦਾ ਕਿਵੇਂ ਆ। ਇੱਕ ਮਿੰਟ। ਆ ਲਓ ਵੀ, ਸਾਗ ਦੇਖੋ ਪਹਿਲਾਂ ਤੁਸੀਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੱਖਣੀ ਨੂੰ ਇਹਦੇ ਵਿੱਚ ਘੋਲ ਕੇ ਇਹਦਾ ਟੇਸਟ ਦੇਖਦੇ ਹਾਂ ਵੀ ਕਿਵੇਂ ਆ, ਤੇ ਫਿਰ ਮੈਂ ਤੁਹਾਨੂੰ ਦੱਸਦੇ ਹਾਂ।
ਇੱਕ ਨੰਬਰ, ਇੱਕ ਨੰਬਰ ਬਣਿਆ ਜੀ ਸਾਗ। ਪੂਰਾ ਐਨ ਵਧੀਆ। ਹਾਂਜੀ, ਸਾਗ ਪੂਰਾ ਵਧੀਆ ਬਣਿਆ ਤੇ ਆਪਾਂ ਖਾਈਏ ਸਾਗ ਨਾਲ ਰੋਟੀ। ਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਅੱਜ ਥੋੜ੍ਹਾ ਫ੍ਰੀ ਤੀ, ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ। ਤੇ 2023 ਦੀ ਵੀ ਆਪਣੀ ਲਾਸਟ ਵੀਡੀਓ ਆ ਤੇ ਕੱਲ੍ਹ ਨੂੰ 2024 ਚੜ੍ਹ ਜਾਣਾ। ਤੇ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਜੀ ਨਵੇਂ ਸਾਲ ਦੀਆਂ। ਤੇ 2024 ਦੇ ਵਿੱਚ ਉਮੀਦ ਕਰਦੇ ਹਾਂ ਕੁਝ ਵਧੀਆ ਤੇ ਵੀਡੀਓ ਤੁਹਾਡੇ ਨਾਲ ਲੈ ਕੇ ਆਵਾਂਗੇ। ਤੇ ਜੇ ਵੀਡੀਓ ਚੰਗੀ ਲੱਗੀ ਹੈ ਤਾਂ ਜਰੂਰ ਸ਼ੇਅਰ ਕਰਨਾ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਤੇ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ ਤੇ ਮਿਲਾਂਗੇ ਨਵੀਂ ਵੀਡੀਓ 'ਚ। ਧੰਨਵਾਦ ਜੀ।